A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਅਸੀਂ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਇੱਕ ਫਿਲਮ ਤਿਆਰ ਕੀਤੀ ਗਈ ਹੈ, ਜਿਸ ਫਿਲਮ ਦਾ ਨਾਮ ਹੈ 18 Days, ਯਾਨੀ ਕਿ 18 ਦਿਨ। ਇਸ ਫਿਲਮ ਨੂੰ ਕੇਸਰੀ ਪ੍ਰੋਡਕਸ਼ਨ ਹਾਊਸ ਦੇ ਵੱਲੋਂ ਤਿਆਰ ਕੀਤਾ ਗਿਆ ਹੈ, ਜਿਸ ਦੇ ਪ੍ਰੋਡਿਊਸਰ ਨੇ ਨਰਪ੍ਰੀਤ ਵਾਲੀਆ ਜੀ ਅਤੇ ਡਾਇਰੈਕਟਰ ਨੇ ਜਸਜੋਤ ਗਿੱਲ ਜੀ। ਸੋ ਪ੍ਰੋਡਕਸ਼ਨ ਇਸ ਫਿਲਮ ਦੀ ਹੈ ਜੋ ਸਨੀ ਸਿੰਘ ਬੜੌਦੀ ਨੇ, ਜੋ ਕਿ ਬਹੁਤ ਵਧੀਆ ਐਕਟਰ ਨੇ, ਐਂਕਰ ਨੇ, ਅਦਾਕਾਰ ਨੇ। ਸੋ ਉਹਨਾਂ ਦੀ ਪ੍ਰੋਡਕਸ਼ਨ ਦੇ ਵਿੱਚ ਇਹ ਜੋ ਫਿਲਮ ਤਿਆਰ ਹੋਈ ਹੈ, ਸੋ ਉਹਨਾਂ ਨੇ ਮੇਨ ਕਰੈਕਟਰ ਵੀ ਇਸ ਫਿਲਮ ਦੇ ਵਿੱਚ ਨਿਭਾਇਆ ਹੈ। 18 Days ਯਾਨੀ ਕਿ 18 ਦਿਨ। ਸੋ ਇਹ ਫਿਲਮ ਜੋ ਤਿਆਰ ਕੀਤੀ ਗਈ ਹੈ, ਜੋ ਅੱਜ ਕੱਲ੍ਹ ਬਾਹਰ ਜਾਣ ਦੇ ਚਾਹਵਾਨ ਨੇ ਫੋਰਨ ਕੰਟਰੀਆਂ ਦੇ ਵਿੱਚ, ਸੋ ਉਹਨਾਂ ਦੇ ਲਈ ਇਹ ਫਿਲਮ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਦੋ ਨੰਬਰ ਦੇ ਵਿੱਚ ਬਾਹਰ ਭੇਜਿਆ ਜਾਂਦਾ ਹੈ ਅਤੇ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਨੂੰ ਅੱਗੇ ਰਹਿਣਾ ਪੈਂਦਾ ਹੈ, ਕਿਉਂਕਿ ਉਹ ਦੋ ਨੰਬਰ ਦੇ ਵਿੱਚ ਜਾਂਦੇ ਨੇ ਤੇ ਘਰੇ ਵੀ ਉਹਨਾਂ ਦੀ ਫਿਰ ਗੱਲਬਾਤ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ A DHIMAN CHANNEL ਦਾ ਜੀ, ਅਮਰਜੀਤ ਧੀਮਾਨ ਜੀ ਦਾ। ਇੱਕ ਫਿਲਮ ਕੀਤੀ ਹੈ ਜੀ ਜਿਹਦਾ ਨਾਮ ਹੈਗਾ 18 Days, 18 ਦਿਨ, ਯਾਨੀ ਕਿ ਦਾ ਫਾਈਨਲ ਡੈਸਟੀਨੇਸ਼ਨ। ਜਿਹਦੀ ਸਟੋਰੀ ਲਿਖੀ ਹੈ ਨਰਪ੍ਰੀਤ ਵਾਲੀਆ ਜੀ ਨੇ ਤੇ ਡਾਇਰੈਕਟ ਕੀਤਾ ਹੈ ਜਸਜੋਤ ਗਿੱਲ ਜੀ ਨੇ। ਕੇਸਰੀ ਪ੍ਰੋਡਕਸ਼ਨ ਦੇ ਬੈਨਰ ਹੇਠ ਇਹ ਫਿਲਮ ਤਿਆਰ ਕੀਤੀ ਹੈ ਤੇ ਪਹਿਲਾਂ ਦੀ ਤਰ੍ਹਾਂ, ਜਿਵੇਂ ਪਹਿਲਾਂ ਕੇਸਰੀ ਪ੍ਰੋਡਕਸ਼ਨ ਨੇ ਸੋਸ਼ਲ ਮੈਸੇਜ ਦਿੱਤੇ ਆ, ਇਸ ਵਾਰ ਸੋਸ਼ਲ ਮੈਸੇਜ ਹੈ ਜਿਹਨਾਂ ਦਾ ਡੌਂਕੀ ਸ਼ਬਦ ਜਿਹੜਾ ਆਪਾਂ ਸੁਣਦੇ ਹਾਂ, ਯੂਜ਼ ਕਰਦੇ ਹਾਂ, ਉਹਦੇ ਬਾਰੇ ਇਹ ਫਿਲਮ ਹੈਗੀ ਹੈ। ਕੀ ਹੁੰਦਾ ਡੌਂਕੀ 'ਚ, ਕਿਵੇਂ ਹੁੰਦੀ ਹੈ ਡੌਂਕੀ, ਉਹ ਇਸ ਫਿਲਮ 'ਚ ਦਿਖਾਇਆ ਗਿਆ ਹੈ ਜੀ। ਸੋ ਪਲੀਜ਼ ਸਾਰੇ ਜਣੇ ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੈਂ ਆਪਣੀ ਤੁਹਾਨੂੰ ਇੰਟਰੋਡਕਸ਼ਨ ਦੇਣਾ ਚਾਹੁੰਦਾ। ਮੇਰਾ ਨਾਮ ਹੈ ਨਰਪ੍ਰੀਤ ਵਾਲੀਆ ਤੇ ਸਾਡਾ ਆਪਣਾ YouTube channel ਹੈ ਜਿਹਦਾ ਨਾਮ ਹੈ ਕੇਸਰੀ ਪ੍ਰੋਡਕਸ਼ਨ ਹਾਊਸ ਤੇ ਅਸੀਂ ਉੱਥੇ ਸੋਸ਼ਲ ਮੈਸੇਜ ਤੇ ਮੂਵੀ ਬਣਾਉਂਦੇ ਹਾਂ। ਸਾਡੀ ਹੁਣੀ ਰੀਸੈਂਟ ਹੀ ਮੂਵੀ ਅਸੀਂ ਰਿਲੀਜ਼ ਕੀਤੀ ਹੈ ਜਿਹਦਾ ਨਾਮ ਹੈ 18 Days the Final Destination। ਇਹ ਵੀ ਸੋਸ਼ਲ ਮੈਸੇਜ ਤੇ ਆਪਾਂ ਮੂਵੀ ਬਣਾਈ ਹੈ। ਤੁਹਾਡੇ ਵੀ ਨੌਲੇਜ ਵਿੱਚ ਹੋਏਗਾ, ਜਿਹੜੇ ਤੁਹਾਡੇ ਜਾਣਕਾਰ ਹੈ, ਕੋਈ ਫਰੈਂਡ ਸਰਕਲ ਵਿੱਚ, ਕੋਈ ਰਿਸ਼ਤੇਦਾਰੀ ਵਿੱਚ ਡੌਂਕੀ ਲਗਾ ਕੇ ਬਾਹਰ ਗਿਆ ਹੋਣਾ, ਤੇ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਹੈ, ਪਿੱਛੇ ਘਰਦਿਆਂ ਦੇ ਹਾਲਾਤ ਕੀ ਹੁੰਦੇ ਹੈ, ਉਹਦੇ ਉੱਤੇ ਹੀ ਬਣਾਈ ਹੈ ਆਪਾਂ ਨੇ ਮੂਵੀ। ਤੇ ਨਵੇਂ ਕਲਾਕਾਰਾਂ ਨੂੰ ਆਪਾਂ ਨੇ ਚਾਂਸ ਦਿੱਤਾ ਹੈਗਾ। ਸਾਡਾ ਕੰਮ ਹੀ ਇਹ ਹੈ ਕਿ ਅਸੀਂ ਨਵੇਂ ਕਲਾਕਾਰਾਂ ਨੂੰ ਚਾਂਸ ਦਿੰਦੇ ਹਾਂ ਤੇ ਤੁਹਾਡੀ ਸਾਨੂੰ ਸਪੋਰਟ ਦੀ ਜ਼ਰੂਰਤ ਹੈ। ਤੇ ਮੈਂ ਇਹੀ ਕਹਾਂਗਾ, ਰਿਕੁਐਸਟ ਕਰਾਂਗਾ ਤੁਹਾਨੂੰ ਕਿ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਉਹਨਾਂ ਦੀ ਅਵੇਅਰਨੈਸ ਲਈ, ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਜਦੋਂ ਕੋਈ ਗਲਤ ਬੰਦਾ ਕਿਤੇ ਗਲਤ ਹੱਥਾਂ ਵਿੱਚ ਫਸ ਜਾਂਦਾ ਹੈ। ਠੀਕ ਹੈ ਜੀ, ਤੇ ਪਲੀਜ਼ ਜਰਾ ਇਹ ਤੁਹਾਨੂੰ ਮੈਂ ਰਿਕੁਐਸਟ ਕਰਾਂਗਾ, ਪਲੀਜ਼ ਜਿਹੜੇ ਸਾਡੇ ਕਲਾਕਾਰ ਹੈ ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਹੈ, ਸਾਨੂੰ ਸਪੋਰਟ ਦੀ ਜ਼ਰੂਰਤ ਹੈ। ਬਹੁਤ ਮਿਹਨਤ ਕੀਤੀ ਹੈ ਸਾਡੇ ਕਾਸਟ ਐਂਡ ਕਰੂ ਮੈਂਬਰਸ ਵਾਲਿਆਂ ਨੇ ਤੇ ਸਾਡੇ ਡਾਇਰੈਕਟਰ ਹੈ ਜਿਹੜੇ ਜਸਜੋਤ ਸਿੰਘ ਗਿੱਲ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਅੱਛਾ ਕੰਮ ਕੀਤਾ ਹੈ। ਤੇ ਪਲੀਜ਼ ਸਪੋਰਟ ਕਰਨਾ। ਅਗਰ ਤੁਹਾਡੇ ਵੀ ਕੋਈ ਜਾਣਕਾਰ ਹੈਗਾ ਜਿਹਨੂੰ ਇਸ ਲਾਈਨ ਵਿੱਚ ਕਦੀ ਕੋਈ ਮੌਕਾ ਨਹੀਂ ਮਿਲਿਆ, ਤੇ ਤੁਸੀਂ ਪਲੀਜ਼ ਸਾਡੇ ਡਾਇਰੈਕਟਰ ਜੀ ਨੂੰ ਕੰਟੈਕਟ ਕਰੋ ਤੇ ਸਾਡੇ ਚੈਨਲ ਦੇ ਮਾਧਿਅਮ ਤੋਂ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੇ ਮੈਂ ਫਿਰ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਾਂਗਾ ਕਿ ਪਲੀਜ਼ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਸਜੋਤ ਗਿੱਲ। ਸੋ ਅਸੀਂ ਇੱਕ ਮੂਵੀ ਲੈ ਕੇ ਆਏ ਹਾਂ, 18 Days ਦਾ ਫਾਈਨਲ ਡੈਸਟੀਨੇਸ਼ਨ। ਸਾਨੂੰ ਉਮੀਦ ਹੈ ਇਹ ਤੁਹਾਨੂੰ ਬਹੁਤ ਪਸੰਦ ਆਊਗੀ। ਇਹ ਮੂਵੀ ਸੋਸ਼ਲ ਮੈਸੇਜ ਉੱਤੇ ਹੈ। ਸੋ ਇਸ ਮੂਵੀ ਨੂੰ ਤੁਸੀਂ YouTube ਤੇ ਦੇਖ ਸਕਦੇ ਹੋ। ਪਲੀਜ਼ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਹਾਂ, ਤੇ ਨਾਲੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਨੂੰ ਇਹ ਉਮੀਦ ਹੈ ਕਿ ਅਸੀਂ ਇਸ ਮੂਵੀ ਉੱਤੇ ਬਹੁਤ ਮਿਹਨਤ ਕਰਕੇ ਤੁਹਾਡੇ ਮੂਹਰੇ ਪੇਸ਼ ਕੀਤੀ ਹੈ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਵੀ ਆਏਗੀ। ਇਸ ਦੇ ਵਿੱਚ ਆਰਟਿਸਟ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ ਤੇ ਸਪੋਰਟਡ ਆਰਟਿਸਟ ਨੇ। ਤੇ ਜੇ ਅਗਰ ਹੋਰ ਕੋਈ ਆਰਟਿਸਟ ਸਾਡੇ ਨਾਲ ਕੰਮ ਕਰਨਾ ਚਾਹੁੰਦਾ ਹੈ, ਸਾਡੀ ਨੈਕਸਟ ਮੂਵੀ ਇੱਕ ਹੋਰ ਨਸ਼ੇ ਉੱਤੇ ਆ ਰਹੀ ਹੈ। ਸੋ ਅਸੀਂ ਨਵੇਂ ਕਮਰਸ ਆਰਟਿਸਟ ਨੂੰ ਅਸੀਂ ਮੌਕਾ ਦਿੰਦੇ ਹਾਂ, ਫਰੈਸ਼ਰਸ ਨੂੰ, ਤੇ ਪਰ ਹਾਂ, ਨਾਲ ਨਾਲ ਅਸੀਂ ਇਸ ਐਕਸਪੀਰੀਅੰਸ ਨਾਲ ਵੀ ਕੰਮ ਕਰਦੇ ਹਾਂ। ਸੋ ਇਸ ਮੂਵੀ ਦੇ ਵਿੱਚ ਵੀ ਤੁਹਾਨੂੰ ਐਕਸਪੀਰੀਅੰਸ ਵੀ ਮਿਲਣਗੇ ਤੇ ਅਸੀਂ ਇਸ ਮੂਵੀ ਦੇ ਨਾਲ ਬਹੁਤ ਹੀ ਰਿਲੇਟਡ ਬਹੁਤ ਅੱਛਾ ਮੈਸੇਜ ਲੈ ਕੇ ਆਏ ਹਾਂ। ਸਾਨੂੰ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਅਗਰ ਕੋਈ ਫਰੈਸ਼ਰ ਜਾਂ ਐਕਸਪੀਰੀਅੰਸ ਸਾਡੇ ਨਾਲ ਕੰਮ ਕਰਨਾ ਚਾਹੁੰਦਾ ਹੈ, ਸਾਨੂੰ ਫੋਲੋ ਕਰ ਸਕਦੇ ਹੋ। ਮੇਰਾ ਇੰਸਟਾਗ੍ਰਾਮ ਹੈ ਜਸਜੋਤ ਗਿੱਲ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਇਸ ਦੇ ਫਿਲਮ ਦਾ ਡਾਇਰੈਕਟਰ ਮੈਂ ਖੁਦ ਹਾਂ, ਜਸਜੋਤ ਗਿੱਲ, ਔਰ ਇਸ ਫਿਲਮ ਨੂੰ ਲਿਖਿਆ ਗਿਆ ਹੈ ਨਰਪ੍ਰੀਤ ਸਿੰਘ ਵਾਲੀਆ ਜੀ ਨੇ। ਇਹ ਪ੍ਰੋਡਿਊਸਰ ਅਤੇ ਰਾਈਟਰ ਖੁਦ ਨੇ ਸਰ। ਸੋ ਸਾਨੂੰ ਉਮੀਦ ਹੈ ਤੁਹਾਨੂੰ ਇਹ ਮੂਵੀ ਪਸੰਦ ਆਊਗੀ। ਧੰਨਵਾਦ ਜੀ।
ਵੇ ਪੁੱਤ, ਉੱਠ ਜਾ, ਦਿਨ ਚੜ੍ਹ ਗਿਆ ਆ।
ਵੇ ਟਾਈਮ ਤਾਂ ਦੇਖ ਲੈ, ਹੋਇਆ ਕੀ ਆ? ਸਵੇਰੇ ਸਵੇਰੇ ਨੀਂਦ ਖਰਾਬ ਕਰੀ ਜੰਨੀ ਆ।
ਚੱਲ ਰਹੀ ਆ।
ਤੇਰੀ ਵਿਧੀ ਦੀਆਂ ਗਤੀਵਿਧੀਆਂ ਤੇਜ਼ ਕਰਨੀਆਂ ਪੈਣੀਆਂ ਮੈਨੂੰ।
ਕੁਛ ਨਹੀਂ ਬਾਪੂ, ਆ ਅੰਮ੍ਰਿਤ ਨੇ ਸੁਣਿਆ ਨਾਲ ਦੇ ਪਿੰਡ ਕੋਈ ਏਜੰਟ ਹੈਗਾ ਜਿਹੜਾ ਕੁੜੀ ਮੁੰਡਿਆਂ ਨੂੰ ਬਾਹਰ ਭੇਜਦਾ।
ਕਿਵੇਂ ਜਾਉਂਗੇ, ਪੈਦਲ ਚੱਲ ਗਏ?
ਹਾਂ, ਦੱਸ।
ਆਪਣੇ ਜਵਾਕ ਜਿੱਦ ਫੜੀ ਬੈਠੇ ਬਾਹਰ ਜਾਣ ਦੀ।
ਅੱਛਾ।
ਨਹੀਂ ਨਹੀਂ ਭਾਜੀ, ਖਾਣਾ ਪੀਣਾ ਕੁਝ ਨਹੀਂ, ਅਸੀਂ ਤਾਂ ਬਾਹਰ ਜਾਣ ਬਾਰੇ ਗੱਲ ਕਰਨ ਆਏ ਸੀ।
ਤੁਹਾਡੇ ਦੋਨਾਂ ਚੋਂ ਬਾਹਰ ਜਾਣਾ ਕਿਨੇ ਹੈ?
ਦੋਨਾਂ ਨੇ ਜਾਣਾ ਭਾਜੀ।
ਤੁਸੀਂ ਦੋਨੋਂ ਪੜ੍ਹੇ ਲਿਖੇ ਕਿੰਨੇ ਹੋ?
ਅਸੀਂ ਦੋਨੋਂ 12 ਪੜ੍ਹੇ ਆ।
ਤੁਸੀਂ ਪੜ੍ਹੇ ਲਿਖੇ ਤਾਂ ਹੈ ਨਹੀਂ, ਪਰ ਦੋ ਨੰਬਰ 'ਚ ਬਾਹਰ ਜਾ ਸਕਦੇ ਹੋ।
ਵਾਹ, ਬੱਲੇ ਬੱਲੇ ਜੀ ਬਾਹਰ ਚੱਲੇ ਚੱਲੇ, ਬੱਲੇ ਬੱਲੇ ਜੀ ਬਾਹਰ ਨਾ, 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 ਨਾ। ਪਰ ਬਚ ਗਏ ਬਾਬੇ ਦੀ ਕਿਰਪਾ ਨਾਲ।
It is a guest room for you. You are stay here for one night. Okay.
ਚੱਲ ਕੋਈ ਨਹੀਂ, ਅੱਜ ਦੀ ਘੜੀ ਆਪਾਂ ਇੱਥੇ ਆਰਾਮ ਕਰਦੇ ਆਂ।
ਚਾਰਾਂ ਦੇ ਵਿੱਚ ਫਸੇ ਹੋਣਾ ਸੀ ਆਪਾਂ।
ਸਹੀ ਕਿਹਾ ਯਾਰ।
5-6 ਦਿਨਾਂ ਤੋਂ ਅਸੀਂ ਭੁੱਖੇ ਪਿਆਸੇ ਸੀ ਤੇ ਹੁਣ ਜੀਣ ਦੀ ਉਮੀਦ ਵੀ ਖਤਮ ਹੁੰਦੀ।
ਕੌਣ ਹੈ? ਮੇਲਾ ਲਾਇਆ ਪਿਆ ਏਜੰਟਾਂ ਨੇ, ਆਹ ਦੋ ਹੋਰ ਬੈਠੇ ਆ ਜੰਗਲ 'ਚ। ਅੱਛਾ, ਤੁਸੀਂ ਜੰਗਲ 'ਚ ਕਿਵੇਂ ਭਟਕਦੇ ਹੋ? ਤੇ ਆਹ ਵਿਚਾਰੇ ਦੀ ਹਾਲਤ ਬੜੀ ਖਰਾਬ ਹੋਈ ਵੀ ਹੈ।
ਭਾਜੀ ਕੀ ਦੱਸੀਏ ਤੁਹਾਨੂੰ, 40-40 ਲੱਖ ਰੁਪਇਆ ਏਜੰਟ ਨੂੰ ਦਿੱਤਾ ਅਸੀਂ ਅਮਰੀਕਾ ਜਾਣ ਲਈ ਤੇ ਉਹ
ਨਹੀਂ ਜਾਣਦਾ, ਪਰ ਉਹਦੇ ਕਾਰਨਾਮੇ ਬਹੁਤ ਸੁਣੇ ਆ। ਬਹੁਤ ਸਾਰੇ ਬੰਦੇ ਨਾ ਜੰਗਲਾਂ 'ਚ ਰੋਲੇ। ਚਲੋ ਉੱਠ ਓਏ ਹਰਮਨ, ਅਮਰਤ।
ਇਧਰ ਜਾਣਾ, ਇਧਰ ਇਧਰ।
ਓਏ ਓਏ, ਹਰਿਆਣੇ ਦੇ ਗੂਗਲ ਮੈਪ, ਚੱਲ ਪਿੱਛੇ, ਕਿਤੇ ਗਲਤ ਰਸਤੇ ਨਾ ਪਾ ਦੀ, ਚੱਲ ਪਿੱਛੇ।
ਨੀ ਕਿਰਤ, ਐਵੇਂ ਉਦਾਸ ਕਾਹਨੂੰ ਬੈਠੀ ਐ? ਆਪਾਂ ਦੋਵੇਂ ਕਿਹੜਾ ਇਕੱਲੇ ਆ, ਸਾਰੇ ਸਾਡੇ ਨਾਲ ਨੇ, ਸਾਡੇ ਵਰਗੇ ਨੇ।
ਓਏ ਉਹ ਮੈਕਸੀਕੋ ਦਾ ਪਹਾੜ ਹੈ ਇਹ, ਕੋਈ ਮਾਨਸੇ ਦਾ ਟਿੱਬਾ ਨਹੀਂ ਹੈਗਾ। ਪਤਾ ਨਹੀਂ ਹਲੇ ਹੋਰ ਕਿੰਨਾ ਤੁਰਨਾ ਪੈਣਾ।
Money, quickly. Go check your bags. Come. Move it.
Remove your clothes.
Bring.
Remove your clothes.
Charlie.